ਹਵਾਵਾਂ ਨੂੰ, ਧਰਤੀ ਨੂੰ, ਪਾਣੀਆਂ ਨੂੰ ਜ਼ਹਿਰੀਲੇ ਕੀਤਾ ਜਾ ਰਿਹਾ, ਤੁਹਾਡਾ ਡੀਐਨਏ ਬਦਲਿਆ ਜਾ ਰਿਹਾ, ਪ੍ਰਵਾਸ ਕਰਾ ਕੇ ਤੁਹਾਨੂੰ ਉਜਾੜਿਆ ਜਾ ਰਿਹਾ, ਗੈਰ ਪੰਜਾਬੀਆਂ ਦੇ ਕਬਜ਼ੇ ਕਰਾਏ ਜਾ ਰਹੇ ਨੇ, ਤੁਹਾਡੇ ਇਤਿਹਾਸ ਨੂੰ ਕਿਤਾਬਾਂ ਦੇ ਵਿੱਚੋਂ ਬਦਲਿਆ ਜਾ ਰਿਹਾ, ਗੁਰਬਾਣੀ ਨੂੰ ਬਦਲਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਨਿਊ ਸਿੱਖਿਆ ਨੀਤੀ, ਜਿਹੜੀ ਨਵੀਂ ਸਿੱਖਿਆ ਨੀਤੀ ਆਈ, ਉਹਦੇ ਤਹਿਤ ਤੁਹਾਡਾ ਜੋ ਇਤਿਹਾਸ ਉਹਨੂੰ ਸਾਰਾ ਮਲੀਆਮੇਟ ਕਰ ਦਿੱਤਾ ਜਾਊਗਾ। ਇਸ ਧਰਤੀ ਤੇ ਆਪ ਮੁਹਾਰੇ ਪੈਂਦੇ ਮੀਂਹ ਸੰਗਤ ਚੱਲ ਕੇ ਆਈ ਆ, ਨਾਲ ਸਰਕਾਰੀ ਇਕੱਠ ਸੀਗਾ, ਉਹਨਾਂ ਨੇ ਬੱਸਾਂ ਭੇਜੀਆਂ, ਸਰਕਾਰੀ ਬੱਸਾਂ ਕੱਟੀਆਂ, ਲੋਕਾਂ ਨੂੰ ਪਤਾ ਨਹੀਂ ਕਿਹੜੇ ਲਾਲਚਾਂ ਨਾਲ, ਜਿਵੇਂ ਆਪ ਕਹਿੰਦਾ ਹੁੰਦਾ ਸੀਗਾ ਭਗਵੰਤ ਕਿ ਇਹ ਸ਼ਰਾਬ ਜਾਂ ਭੁੱਕੀ ਜਾਂ ਹੋਰ ਨਸ਼ੇ ਦੇ ਕੇ ਲੈ ਕੇ ਆਉਂਦੇ ਆ, ਹੁਣ ਇਹ ਕਿਵੇਂ ਲੈ ਕੇ ਆਉਂਦਾ, ਕਿਵੇਂ ਬੰਨ੍ਹ ਕੇ ਲੋਕਾਂ ਨੂੰ ਮਜਬੂਰ ਕਰਕੇ ਲਿਆਂਦਾ ਜਾ ਰਿਹਾ। ਦੇਖੋ ਕਿੱਡਾ ਖਤਰਾ ਮੰਨ ਰਿਹਾ ਆਪਣੇ ਲੋਕਾਂ ਤੋਂ, ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਭਾਸ਼ਣ ਦੇ ਰਿਹਾ ਪੰਦਰਾਂ ਅਗਸਤ ਦੇ ਉੱਤੇ। ਪੰਦਰਾਂ ਅਗਸਤ ਪਿਛਲੇ ਨੂੰ ਕਹਿੰਦਾ ਸੀ ਮੈਂ ਚਿੱਟਾ ਖਤਮ ਕਰ ਦੂੰਗਾ, ਦੂਜਾ ਪੰਦਰਾਂ ਅਗਸਤ ਆ ਗਿਆ।
ਕਹਿੰਦੇ ਬਦਲਾਅ ਆਇਆ, ਇੰਨੇ ਦਾ ਕੰਮ ਕਰਤੇ ਨੇ, ਐਂਬੂਲੈਂਸਾਂ ਦੇਤੀਆਂ, ਗੱਡੀਆਂ ਦੇਤੀਆਂ, ਨੌਕਰੀਆਂ ਦੇਤੀਆਂ, ਮਹੱਲਾ ਕਲੀਨਿਕ ਦੇਤੇ।
ਫਿਰ ਜੇ ਬਦਲ ਜੇ ਬਦਲਾਅ ਆਇਆ ਲੋਕਾਂ ਤੋਂ ਡਰ ਕਾਹਦਾ? ਜੇ ਬਦਲਾਅ ਆਇਆ ਲੋਕਾਂ ਨੂੰ ਡਰ ਕਾਹਦਾ? ਜੇ ਬਦਲਾਅ ਆਇਆ ਫਿਰ ਲੋਕਾਂ ਨੂੰ ਸਰਕਾਰੀ ਬੱਸਾਂ ਲਿਆਉਣ ਦੀ ਕੀ ਲੋੜ ਪੈ ਗਈ, ਧੱਕੇ ਨਾਲ ਲਿਆਉਣ ਦੀ ਕੀ ਲੋੜ ਪੈ ਗਈ? ਫਿਰ ਲੋਕ ਆਪ ਮੁਹਾਰੇ ਹੋਣ ਜੇ ਬਦਲਾਅ ਆ ਗਿਆ ਹੋਵੇ।
ਸਾਡੇ ਨਾਲ ਲੱਖਾ ਬਾਈ ਜੀ ਮੌਜੂਦ ਨੇ ਤੇ ਪੰਥਕ ਇਕੱਤਰ ਦਾ ਇਕੱਠ ਦੇ ਵਿੱਚ ਪਹੁੰਚੇ ਨੇ, ਜੋ ਅੰਮ੍ਰਿਤਪਾਲ ਭਾਈ ਦੇ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਇਕੱਠ ਹੋਇਆ ਹੈ। ਗੱਲਬਾਤ ਕਰਾਂਗੇ, ਪੰਜਾਬ ਦੇ ਮਸਲਿਆਂ ਤੇ ਬੋਲਦੇ ਰਹਿੰਦੇ ਨੇ ਤੇ ਲੋਕ ਇੰਨੀਆਂ ਫੋਟੋਆਂ ਖਿਚਾ ਰਹੇ ਨੇ, ਇੰਨਾ ਪਿਆਰ ਆ ਲੱਖੇ ਸਿਧਾਣੇ ਲਈ, ਭਾਵੇਂ ਐਮਪੀ ਨਹੀਂ ਬਣੇ ਫੇਰ ਵੀ ਬਹੁਤ ਲੋਕਾਂ ਲਈ ਪਿਆਰ ਹੈ। ਗੱਲਬਾਤ ਕਰਦੇ ਆ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਕਹਿਣਾ ਚਾਹੋਗੇ, ਲੋਕਾਂ ਦਾ ਇੰਨਾ ਪਿਆਰ ਆ ਤੁਹਾਡੇ ਲਈ?
ਸਤਿ ਸ਼੍ਰੀ ਅਕਾਲ। ਬਸ ਇਹ ਪਿਆਰ ਆਈ ਮੈਂ ਕਹਿਣਾ ਕਿ ਪ੍ਰਮਾਤਮਾ ਕਿਰਪਾ ਕਰੇ ਅਸੀਂ ਇਸ ਧਰਤੀ ਨੂੰ ਵੀ ਕਰੀਏ, ਆਪਣੀ ਕੌਮ ਨਾਲ ਵੀ ਸਾਡਾ ਹੀ ਪਿਆਰ ਹੋਵੇ, ਆਪਣੇ ਪੰਥ ਨਾਲ, ਗ੍ਰੰਥ ਨਾਲ, ਆਪਣੀ ਬੋਲੀ ਨਾਲ, ਆਪਣੇ ਪਾਣੀਆਂ ਨਾਲ, ਆਪਣੀਆਂ ਹਵਾਵਾਂ, ਆਪਣੇ ਰੁੱਖਾਂ ਨਾਲ। ਇਹ ਪਿਆਰ ਸਾਡਾ ਜੇ ਕੁਦਰਤ ਨਾਲ ਪੈ ਗਿਆ, ਸਾਡੀ ਯਾਰੀ ਕੁਦਰਤ ਨਾਲ ਪੈ ਗਈ, ਸਾਡੀ ਰੱਬ ਨਾਲ ਸਿੱਧੀ ਹੋ ਗਈ, ਤੇ ਸਾਡੀਆਂ ਸਾਰੀਆਂ ਪਾਵਾਂ ਵਾਰਾਂ ਹੋ ਜਾਣੀਆਂ ਨੇ। ਸੋ ਲੋੜ ਆ ਅੱਜ ਇੱਥੇ ਪੰਥਕ ਇਕੱਤਰਤਾ ਹੋਈ ਆ, ਸੋ ਦਿਲਾਂ ਦੇ ਵਿੱਚੋਂ ਜਿਹੜੀ ਵੀ ਸਾਡੇ ਕੋਈ ਮਾੜੀ ਮੋਟੀ ਹੁੰਦੀ ਆ, ਕਈ ਵਾਰੀ ਕੋਈ ਗਰਾਰੀਆਂ ਹੈਗੀਆਂ ਨੇ, ਉਹਨੂੰ ਕੱਢ ਕੇ ਆਪਾਂ ਇਕੱਠੇ ਹੋਈਏ ਤਾਂ ਕਿ ਆਉਣ ਵਾਲਾ ਸਮਾਂ ਜਾਂ ਆਉਣ ਵਾਲਾ ਕਿਹੜਾ ਅੱਜ ਦਾ ਹੀ ਸਮਾਂ ਬਹੁਤ ਮਾੜਾ, ਚਿੱਟੇ ਨਾਲ ਤੁਹਾਡੀ ਜਵਾਨੀ ਮਾਰੀ ਜਾ ਰਹੀ ਹੈ, ਤੁਹਾਡੇ ਕੁਦਰਤੀ ਵਸੀਲੇ ਹਵਾਵਾਂ ਨੂੰ, ਧਰਤੀ ਨੂੰ, ਪਾਣੀਆਂ ਨੂੰ ਜ਼ਹਿਰੀਲੇ ਕੀਤਾ ਜਾ ਰਿਹਾ, ਤੁਹਾਡਾ ਡੀਐਨਏ ਬਦਲਿਆ ਜਾ ਰਿਹਾ, ਪ੍ਰਵਾਸ ਕਰਾ ਕੇ ਤੁਹਾਨੂੰ ਉਜਾੜਿਆ ਜਾ ਰਿਹਾ, ਗੈਰ ਪੰਜਾਬੀਆਂ ਦੇ ਕਬਜ਼ੇ ਕਰਾਏ ਜਾ ਰਹੇ ਨੇ, ਤੁਹਾਡੇ ਇਤਿਹਾਸ ਨੂੰ ਕਿਤਾਬਾਂ ਦੇ ਵਿੱਚੋਂ ਬਦਲਿਆ ਜਾ ਰਿਹਾ, ਗੁਰਬਾਣੀ ਨੂੰ ਬਦਲਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਨਿਊ ਸਿੱਖਿਆ ਨੀਤੀ, ਜਿਹੜੀ ਨਵੀਂ ਸਿੱਖਿਆ ਨੀਤੀ ਆਈ, ਉਹਦੇ ਤਹਿਤ ਤੁਹਾਡਾ ਜੋ ਇਤਿਹਾਸ ਉਹਨੂੰ ਸਾਰਾ ਮਲੀਆਮੇਟ ਕਰ ਦਿੱਤਾ ਜਾਊਗਾ। ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੱਥ ਠੋਕਾ ਬਣ ਚੁੱਕਿਆ ਸੈਂਟਰ ਦਾ, ਅਮਿਤ ਸ਼ਾਹ ਵਰਗਿਆਂ ਦਾ, ਜੋ ਉਹਨਾਂ ਦੀਆਂ ਨੀਤੀਆਂ ਲਾਗੂ ਕਰ ਰਿਹਾ, ਜਿਹੜੀ ਦੱਖਣ ਦੇ ਵਿੱਚ ਨੀਤੀ ਨਹੀਂ ਲਾਗੂ ਹੋਈ, ਬੰਗਾਲ 'ਚ ਨੀਤੀ ਲਾਗੂ ਨਹੀਂ ਹੋਈ, ਜਿਹੜੀ ਸਿੱਖਿਆ ਨੀਤੀ ਆ ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ 'ਚ ਲਾਗੂ ਕੀਤੀ। ਤੁਹਾਡੇ ਕਾਲਜ, ਤੁਹਾਡੀਆਂ ਯੂਨੀਵਰਸਿਟੀਆਂ, ਤੁਹਾਡੇ ਸਕੂਲ ਪ੍ਰਾਈਵੇਟ ਹੱਥਾਂ 'ਚ ਦੇਣ ਜਾ ਰਹੇ।
ਸੋ ਇਸ ਕਰਕੇ ਸੋਚਣ ਦੀ ਲੋੜ ਆ ਕਿ ਲੋਕਾਂ ਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ। ਇਹ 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 ਮੈਂ ਵਾਰ-ਵਾਰ ਕਹਿਣਾ ਕਿ ਸਮਾਂ ਗਿਆ ਕਿ ਸਾਹਮਣੇ ਕੋਈ ਦੁਸ਼ਮਣ ਚੜਿਆ ਆਉਂਦਾ ਤੇ ਅਸੀਂ ਉਹਦਾ ਮੁਕਾਬਲਾ ਕਰਨਾ, ਸਾਹਮਣੇ ਹਥਿਆਰ ਚੱਕੀ ਆਉਂਦਾ, ਕੋਈ ਕਿਰਪਾਨ ਚੱਕੀ ਆਉਂਦਾ, ਨਹੀਂ। ਦੁਸ਼ਮਣ ਆ ਰਿਹਾ ਬੜੇ ਗੁੱਝੇ ਤਰੀਕੇ ਨਾਲ, ਬੜੇ ਖਤਰਨਾਕ ਢੰਗ ਨਾਲ, ਵਿੱਚ ਵੜ ਕੇ ਤੁਹਾਡੀਆਂ ਥੱਲੋਂ ਜੜ੍ਹਾਂ ਨੂੰ ਦਾਤੀ ਪਾਈ ਹੋਈ ਹੈ। ਉਹਨੂੰ ਸਮਝਣ ਦੀ ਲੋੜ ਆ। ਤੁਹਾਡੇ ਹੁਣ ਜਿਹੜਾ ਪਾਣੀ ਸਾਡੇ 'ਚ ਯੂਰੇਨੀਅਮ ਪਾ ਦਿੱਤਾ ਗਿਆ ਦਰਿਆਵਾਂ 'ਚ, ਧਰਤੀ ਹੇਠਾਂ ਪੱਤਨਾਂ 'ਚ, ਫੈਕਟਰੀਆਂ ਨੇ ਜ਼ਹਿਰਾਂ ਪਾਤੀਆਂ, ਉਦੋਂ ਵੱਡੀ ਕੁਛ ਕੀ ਹੋ ਸਕਦੀ ਹੈ? ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਪਿੰਡਾਂ 'ਚ ਕਾਲਾ ਪੀਲੀਆ ਹੋ ਗਿਆ, ਜਿਹਨਾਂ ਦੱਖਣੀ ਮਾਲਵੇ ਦੇ ਪਿੰਡ ਨੇ, ਜਿਹ 'ਚ ਫਿਰੋਜ਼ਪੁਰ ਆ, ਫਰੀਦਕੋਟ ਆ, ਮੁਕਤਸਰ ਆ, ਅਬੋਹਰ, ਫਾਜ਼ਿਲਕਾ ਦਾ ਏਰੀਆ। ਤੇ ਇਹ ਇਹ ਜਿਹੜੀਆਂ ਚੀਜ਼ਾਂ ਸਾਨੂੰ ਸੋਚਣ ਦੀ ਲੋੜ ਆ ਵੀ ਜਿਸ ਤਰੀਕੇ ਨਾਲ ਉਹ ਆ ਰਹੇ ਆ ਉਸੇ ਤਰੀਕੇ ਨਾਲ ਹੀ ਅਸੀਂ ਜਵਾਬ ਦੇ ਸਕਦੇ ਆ। ਜੇ ਅਸੀਂ ਇਕੱਲੇ ਇੱਥੇ ਇਕੱਠ ਕਰ ਲਏ, ਇਕੱਠ ਵਝੇੜ ਤੇ ਅਸੀਂ ਲਲਕਾਰੇ ਮਾਰਤੇ, ਅਸੀਂ ਜੈਕਾਰੇ ਮਾਰਤੇ, ਉਵੇਂ ਗੱਲ ਨਹੀਂ ਬਣਨੀ। ਲਲਕਾਰੇ ਜੈਕਾਰੇ ਵੀ ਵੱਜਣੇ ਚਾਹੀਦੇ ਆ, ਪਰ ਸੰਜੀਦਗੀ ਨਾਲ ਸੋਚਣ ਦੀ ਲੋੜ ਆ ਵੀ ਅਸੀਂ ਇਸ ਖਤਰਨਾਕ ਹਮਲੇ ਦਾ ਸਾਹਮਣਾ ਕਿਵੇਂ ਕਰਨਾ।
ਇਸ ਪੰਥਕ ਇਕੱਠ ਨੂੰ ਕਿਵੇਂ ਦੇਖਦੇ ਹੋ, ਕੀ ਪ੍ਰਭਾਵ ਪੈਣੇ ਵਾਲੇ ਸਰਕਾਰ ਤੇ?
ਬਹੁਤ ਸੋਹਣਾ ਇਕੱਠ ਸੀ ਤੇ ਲੰਮੇ ਸਮੇਂ ਬਾਅਦ ਬਾਬਾ ਬਕਾਲਾ ਦੀ ਧਰਤੀ ਤੇ ਆਪ ਮੁਹਾਰੇ ਪੈਂਦੇ ਮੀਂਹ ਸੰਗਤ ਚੱਲ ਕੇ ਆਈ ਆ। ਨਾਲ ਸਰਕਾਰੀ ਇਕੱਠ ਸੀਗਾ, ਉਹਨਾਂ ਨੇ ਬੱਸਾਂ ਭੇਜੀਆਂ, ਸਰਕਾਰੀ ਬੱਸਾਂ ਕੱਟੀਆਂ। ਲੋਕਾਂ ਨੂੰ ਪਤਾ ਨਹੀਂ ਕਿਹੜੇ ਲਾਲਚਾਂ ਨਾਲ, ਜਿਵੇਂ ਆਪ ਕਹਿੰਦਾ ਹੁੰਦਾ ਸੀਗਾ ਭਗਵੰਤ ਕਿ ਇਹ ਸ਼ਰਾਬ ਜਾਂ ਭੁੱਕੀ ਜਾਂ ਹੋਰ ਨਸ਼ੇ ਦੇ ਕੇ ਲੈ ਕੇ ਆਉਂਦੇ ਆ, ਹੁਣ ਇਹ ਕਿਵੇਂ ਲੈ ਕੇ ਆਉਂਦਾ, ਕਿਵੇਂ ਬੰਨ੍ਹ ਕੇ ਲੋਕਾਂ ਨੂੰ ਮਜਬੂਰ ਕਰਕੇ ਲਿਆਂਦਾ ਜਾ ਰਿਹਾ। ਤਾਂ ਦੇਖੋ ਕਿੱਡਾ ਖਤਰਾ ਮੰਨ ਰਿਹਾ ਆਪਣੇ ਲੋਕਾਂ ਤੋਂ, ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਭਾਸ਼ਣ ਦੇ ਰਿਹਾ ਪੰਦਰਾਂ ਅਗਸਤ ਦੇ ਉੱਤੇ। ਪੰਦਰਾਂ ਅਗਸਤ ਪਿਛਲੇ ਨੂੰ ਕਹਿੰਦਾ ਮੈਂ ਚਿੱਟਾ ਖਤਮ ਕਰ ਦੂੰਗਾ, ਦੂਜਾ ਪੰਦਰਾਂ ਅਗਸਤ ਆ ਗਿਆ। ਅਸਲ ਦੇ ਵਿੱਚ ਸਮਝਣ ਦੀ ਲੋੜ ਆ, ਚਿੱਟੇ ਦਾ ਆਉਣਾ, ਨਸ਼ਿਆਂ ਦਾ ਆਉਣਾ, ਪ੍ਰਵਾਸ ਦਾ ਹੋਣਾ, ਥੋੜੀ ਬੋਲੀ ਤੇ ਹਮਲਾ ਹੋਣਾ, ਪਾਣੀਆਂ ਜ਼ਹਿਰ ਮਿਲਾਉਣਾ, ਧਰਤੀ 'ਚ ਜ਼ਹਿਰ ਮਿਲਾਉਣਾ, ਹਵਾਵਾਂ 'ਚ ਜ਼ਹਿਰ ਮਿਲਾਉਣਾ, ਇਹ ਤੁਹਾਡੀ ਨਸਲਕੁਸ਼ੀ ਦੇ ਹੀ ਢੰਗ ਤਰੀਕੇ ਆ। ਇਹਨੂੰ ਸਮਝ ਲਓ ਬਸ, ਜਿੰਨਾ ਛੇਤੀ ਸਮਝ ਕੇ ਹਰ ਬੰਦਾ ਇੱਥੇ ਕਹੂਗਾ ਯਾਰ ਮੈਂ ਪੰਜਾਬ ਦਾ ਵਾਰਸ ਹਾਂ, ਮੈਂ ਪੰਜਾਬ ਦਾ ਕੌਮ ਦਾ ਪਹਿਰੇਦਾਰ ਹਾਂ, ਮੈਂ ਲੜੂੰਗਾ। ਹੁਣ ਆਪਾਂ ਉਡੀਕਦੇ ਹਾਂ ਵੀ ਕੋਈ ਬੰਦਾ ਆਊਗਾ ਮਾਲਵੇ ਤੋਂ ਉੱਠ ਕੇ, ਕੋਈ ਮਾਝੇ ਤੋਂ ਉੱਠੂ, ਕੋਈ ਦੁਆਬੇ ਤੋਂ ਉੱਠੂ, ਕੋਈ ਕਿਤੋਂ ਪੁਆਧ ਤੋਂ ਉੱਠੂਗਾ। ਐ ਨਹੀਂ ਯਾਰ, ਜਿੱਥੇ ਅਸੀਂ ਦੇਖਦੇ ਹਾਂ ਵੀ ਸਕੂਲ 'ਚ ਬੋਲੀ ਨੂੰ ਮਾਰ ਰਹੇ ਆ, ਧੱਕਾ ਕਰ ਰਿਹਾ, ਖੜ੍ਹ ਜਾਓ, ਵਿਰੋਧ ਕਰੋ, ਡਟੋ। ਜਦ ਰੁੱਖ ਵੱਢ ਰਿਹਾ ਕੋਈ ਬੰਦਾ, ਉਹਦਾ ਉਹਦਾ ਵਿਰੋਧ ਕਰੋ। ਕੋਈ ਪਾਣੀ 'ਚ ਜ਼ਹਿਰ ਪਾ ਰਿਹਾ, ਉਹਦਾ ਵਿਰੋਧ ਕਰੋ। ਆਪਾਂ ਉਡੀਕਦੇ ਹਾਂ ਵੀ ਨਹੀਂ ਆਪਾਂ ਤਾਂ ਲੰਘ ਜਾਓ, ਆਪਾਂ ਕੀ ਲੈਣਾ। ਜਿਹੜੀ ਆਪਾਂ ਕੀ ਵਾਲੀ ਮਾਨਸਿਕਤਾ ਬਣ ਗਈ ਹੈ, ਬਿਮਾਰੀ ਖਤਰਨਾਕ ਆ ਸਾਨੂੰ, ਤੇ ਇਹ ਪੰਜਾਬ ਨੂੰ ਲੈ ਡੁੱਬੂ। ਆਓ ਯਾਰ ਉੱਠ ਕੇ ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝ ਕੇ ਫਰਜ਼ ਨਿਭਾਵੇ।
ਧਾਰਮਿਕ ਧਰਤੀ ਹੈ ਜੀ ਖਡੂਰ ਸਾਹਿਬ, ਉੱਥੇ ਜ਼ਿਆਦਾ ਨਸ਼ਾ ਸੀ, ਸਾਰੀ ਉਹਦਾ ਸਰਵੇ ਕੀਤਾ ਸੀਗਾ ਗਰਾਊਂਡ ਜ਼ੀਰੋ ਤੇ। ਭਗਵੰਤ ਮਾਨ ਕਹਿੰਦੇ ਦੋ ਹਫ਼ਤਿਆਂ ਵਿੱਚ ਨਸ਼ਾ ਖਤਮ ਕਰ ਦੂਗਾ, ਪਰ ਖਡੂਰ ਸਾਹਿਬ ਜਿਹੜੀ ਇਤਿਹਾਸਕ ਧਰਤੀ, ਸਭ ਤੋਂ ਵੱਧ ਗੁਰਦੁਆਰੇ ਨੇ, ਸਭ ਤੋਂ ਵੱਧ ਕੁਰਬਾਨੀਆਂ ਉਹ ਧਰਤੀ ਤੇ ਨੇ, ਉੱਥੇ ਨਸ਼ਾ ਸਾਰਿਆਂ ਨਾਲੋਂ ਜ਼ਿਆਦਾ ਆ।
ਅਸਲੇ ਅਸਲੇ ਮੈਂ ਕਿਹਾ ਵੀ ਸਟੇਜ ਤੇ ਇਹ ਪੰਜਾਬ ਦਾ ਨੀਰੋ ਆ। ਰੋਮ ਜਦੋਂ ਸੜਦਾ ਸੀ ਨਾ, ਨੀਰੋ ਰਾਜਾ ਸੀ ਰੋਮ ਦਾ, ਤੇ ਨੀਰੋ ਬੰਸਰੀ ਵਜਾ ਰਿਹਾ ਸੀ, ਨਜ਼ਾਰੇ ਲੈ ਰਿਹਾ ਸੀ, ਆਨੰਦ ਲੈ ਰਿਹਾ ਸੀ ਸੰਗੀਤ ਦੇ। ਨੀਰੋ ਬਲ ਰਿਹਾ ਸੀ, ਸੜ ਰਿਹਾ ਸੀ, ਮੱਚ ਰਿਹਾ ਸੀ। ਅੱਜ ਪੰਜਾਬ ਚਾਰ ਚੁਫੇਰੋਂ ਸੜ ਬਲ ਮੱਚ ਰਿਹਾ, ਇਹ ਚੁਟਕਲਿਆਂ ਤੇ ਲੱਗਿਆ ਹੋਇਆ।
ਇਹ ਗੱਪ ਸੁਣਾਉਣ ਤੇ ਲੱਗਿਆ ਹੋਇਆ। ਸਭ ਤੋਂ ਮਾੜਾ ਤੇ ਨਖਿੱਧ ਤੇ ਘਟੀਆ ਮੁੱਖ ਮੰਤਰੀ ਸਾਬਤ ਹੋਊਗਾ, ਮੈਂ ਤੋਂ ਲਿਖ ਕੇ ਲੈ ਲਊ।
ਨਾਲੇ ਕਹਿੰਦੇ ਬਦਲਾਅ ਆਇਆ, ਇੰਨੇ ਦਾ ਕੰਮ ਕਰਤੇ ਨੇ, ਐਂਬੂਲੈਂਸਾਂ ਦੇਤੀਆਂ, ਗੱਡੀਆਂ ਦੇਤੀਆਂ, ਨੌਕਰੀਆਂ ਦੇਤੀਆਂ, ਮਹੱਲਾ ਕਲੀਨਿਕ ਦੇਤੇ।
ਫਿਰ ਜੇ ਬਦਲ ਜੇ ਬਦਲਾਅ ਆਇਆ ਲੋਕਾਂ ਤੋਂ ਡਰ ਕਾਹਦਾ? ਜੇ ਬਦਲਾਅ ਆਇਆ ਲੋਕਾਂ ਨੂੰ ਡਰ ਕਾਹਦਾ? ਜੇ ਬਦਲਾਅ ਆਇਆ ਫਿਰ ਲੋਕਾਂ ਨੂੰ ਸਰਕਾਰੀ ਬੱਸਾਂ ਲਿਆਉਣ ਦੀ ਕੀ ਲੋੜ ਪੈ ਗਈ? ਧੱਕਿਆਂ ਲਿਆਉਣ ਦੀ ਕੀ ਲੋੜ ਪੈ ਗਈ? ਫਿਰ ਲੋਕ ਆਪ ਮੁਹਾਰੇ ਹੋਣ ਜੇ ਬਦਲਾਅ ਆ ਗਿਆ ਹੋਵੇ।
ਅੱਗੇ ਕਿਹੜਾ ਮੁੱਖ ਮੰਤਰੀ ਦੇਖਦੇ ਹੋ ਫਿਰ, ਕੌਣ ਹੋਣਾ ਚਾਹੀਦਾ?
ਸਮਾਂ ਦੱਸੂਗਾ, punjab ਦੇ ਵਿੱਚੋਂ ਲੋਕਾਂ ਨੇ ਤੈਅ ਕਰਨਾ ਹੁੰਦਾ। ਇਹ ਭਵਿੱਖ ਦੇ ਗਰਭ 'ਚ ਪਈਆਂ ਹੋਈਆਂ ਚੀਜ਼ਾਂ ਨੇ। ਸਮੇਂ ਤੋਂ ਪਹਿਲਾਂ ਕੋਈ ਵੀ ਗੱਲ ਕਹਿਣੀ ਮੁਨਾਸਬ ਨਹੀਂ ਹੋਊਗੀ। ਸਮੇਂ ਨਾਲ ਪਤਾ ਨਹੀਂ ਕੀ ਹਾਲਾਤ ਬਣਨੇ ਆ, ਪਰ ਪ੍ਰਮਾਤਮਾ ਤੇ ਭਰੋਸਾ ਰੱਖੀ ਹਾਲਾਤ punjab ਦੇ ਚੰਗੇ ਹੋਣ।